ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ, ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੈ ਨਿਤ ਧਿਆਵੋ, ਹਿਰਦੈ ਨਿਤ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰੂ ਹਰਿ ਕ੍ਰਿਸ਼ਨ ਮਨਾਇ। ਏਕ ਓੰਕਾਰਾ ਸਤਿਗੁਰੂ ਜੈ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸਨ ਸੋਏ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਲੇ ਆਪਣੇ ਸੰਗ ਮਾਨਵ ਬ੍ਰਿੰਦ, ਭਇਓ ਤਿਆਰ ਚਲਬੇ ਆਨੰਦ। ਚਡੇ ਪਾਲਕੀ ਆਵਤ ਭਏ, ਗੜੀਆ ਅਪਰ ਲੋਕ ਸੰਗ ਲਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਬਰ ਛਤਰ ਤਖਤ ਤੇ ਸੁਭਾਇਮਾਨ ਸਰਬ ਮਾਨਵਤਾ ਦੇ ਰਹਿਬਰ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਅੰਦਰ ਜੁੜ ਕਰਕੇ ਸੰਧਿਆ ਦੇ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰ ਰਹੇ ਸਤ ਸੰਗੀ ਜਨੋ, ਵੱਡਿਆਂ ਭਾਗਾਂ ਵਾਲੇ ਹੋ ਜੋ ਨਿਤਾ ਪ੍ਰਤੀ ਗੁਰੂ ਚਰਨਾਂ ਦੇ ਵਿੱਚ ਜੁੜ ਕਰਕੇ ਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਲ ਦੇ ਪਾਵਨ ਮਹਾਂਵਾਕਾਂ ਅਨੁਸਾਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀਆਂ ਦਾ ਪਵਿੱਤਰ ਜਸ ਗੁਰੂ ਚਰਨਾਂ ਦੇ ਵਿੱਚ ਜੁੜ ਪ੍ਰੇਮ ਭਾਵਨਾ ਦੇ ਨਾਲ ਸਰਵਣ ਕਰ ਆਪਣਾ ਲੋਕ। ਕਹਿਣ ਲੱਗੇ, ਭਾਈ ਮਨੋਹਰ ਦਾਸ ਜੀ, ਕਹਿਣ ਲੱਗੇ, ਭਾਈ ਮਨੋਹਰ ਦਾਸ ਜੀ, ਤੁਸੀਂ ਇਸ ਧਰਾਤਲ ਦੇ ਉੱਤੇ ਸੇਵਾ ਕਰ ਬੜੀ ਉੱਚ ਆਤਮਿਕ ਅਵਸਥਾ ਨੂੰ ਪ੍ਰਾਪਤ ਕੀਤਾ ਹੈ। ਸੱਚਖੰਡ ਦੇ ਅੰਦਰ ਪਹੁੰਚੇ ਹੋ, ਤੁਹਾਡਾ ਜਗਤ ਦੇ ਅੰਦਰ ਆਇਆ ਸਫਲ ਹੋ ਗਿਆ। ਹੁਣ ਉੱਥੇ ਕੁਝ ਸਿੱਖ ਸੇਵਕ ਬੈਠੇ ਸਨ, ਬੇਨਤੀ ਕਰਕੇ ਕਹਿਣ ਲੱਗੇ, ਪਾਤਸ਼ਾਹ ਵੀ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਕਿਰਪਾ ਕੀਤੀ, ਬਾਉਲੀ ਸਾਹਿਬ ਦੀ ਉਸਾਰੀ ਦੇ ਕਾਰਜ ਪੂਰੇ ਕੀਤੇ, ਵੀ ਉਹ ਬਾਉਲੀ ਤਿਆਰ ਕਰਵਾਈ ਜਿਸ ਬਾਉਲੀ ਦੇ ਅੰਦਰ ਕੋਈ ਸ਼ਰਧਾ ਭਾਵਨਾ ਦੇ ਨਾਲ ਇਸ਼ਨਾਨ ਕਰੇ, ਉਹਦਾ ਜਨਮਾਂ ਜਨਮਾਂਤਰਾਂ ਦੀ ਜਿਹੜੀ ਮੈਲ ਹੈ ਸਾਰੀ ਨਾਸ ਹੋ ਜਾਂਦੀ ਹੈ। ਤੇ ਸਤਿਗੁਰੂ ਆਪ ਜੀ ਤਾਂ ਬਹੁਤਾ ਸਮਾਂ ਜੰਗਾਂ ਯੁੱਧਾਂ ਦੇ ਵਿੱਚ ਲੱਗੇ ਰਹੇ ਹੋ, ਕਦੇ ਗੋਇੰਦਵਾਲ ਸਾਹਿਬ ਜਾਣਾ ਨਹੀਂ ਕੀਤਾ ਤੇ ਨਾ ਹੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੀ ਜਿਹੜੀ ਸੰਤਾਨ ਹੈ ਉਹਨਾਂ ਦੇ ਨਾਲ ਬਹੁਤਾ ਮੇਲ ਮਿਲਾਪ ਹੋ ਸਕਿਆ ਤੇ ਉਸ ਨਗਰ ਦੀ ਬਾਬਤ ਵੀ ਅਸੀਂ ਬਹੁਤਾ ਜਾਣ ਨਹੀਂ ਸਕੇ, ਕੋਈ ਖਬਰ ਨਹੀਂ ਪ੍ਰਾਪਤ ਕੀਤੀ। ਸਾਡੇ ਤੇ ਕਿਰਪਾਲਤਾ ਕਰੋ, ਕਿਸੇ ਦੇ ਦਰਸ਼ਨ ਕਰਵਾਓ। ਸਤਿਗੁਰੂ ਜੀ ਨੇ ਨਾ ਭਾਈ ਗੜੀਆ ਜੀ, ਬੜੀ ਪ੍ਰੇਮ ਭਾਵਨਾ ਵਾਲੀ ਰੂਹ ਨੇ ਜੀ ਭਾਈ ਗੜੀਆ ਜੀ। ਜੀਵਨ ਨੂੰ
ਦੀ ਇਹਨਾਂ ਦੇ ਉੱਤੇ ਬੜੀ ਕਿਰਪਾ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਜੋਤ ਦੀ, ਬਹੁਤਾਤ ਬੰਦਗੀ ਵਾਲੇ। ਜਦੋਂ ਉਹਨਾਂ ਨੇ ਜਾਣਿਆ ਨਾ ਵੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਪਾਲਕੀ ਨੂੰ ਮੋਢਾ ਦਿੱਤਾ ਤੇ ਸਮਝ ਗਏ ਵੀ ਜਿਵੇਂ ਸ੍ਰੀ ਕ੍ਰਿਸ਼ਨ ਜੀ ਨਾ ਅਰਜਨ ਦੇ ਰਥਵਾਹੀ ਬਣ ਗਏ ਸਨ।
ਨਿਮਰੀ ਹੋਨ ਹੇਰ ਗਤ ਮਨ ਕੀ, ਇਮਹੀ ਰੀਤ ਪੁਰਾਤਨ ਇਨ ਕੀ।
ਵੀ ਸਤਿਗੁਰੂ ਜੀ ਦੇ ਮਨ ਦੇ ਅੰਦਰ ਨਿਮਰਤਾ ਦੀ ਹਾਲਤ ਨੂੰ ਵੇਖਣਾ ਕੀਤਾ ਤੇ ਸਮਝ ਗਏ ਵੀ ਇਹਨਾਂ ਨੇ ਇਹ ਜਿਹੜਾ ਕਾਰਜ ਕੀਤਾ ਹੈ ਨਾ ਪਾਲਕੀ ਨੂੰ ਮੋਢਾ ਦੇਣ ਵਾਲਾ, ਇਹ ਪੁਰਾਤਨ ਮਰਿਆਦਾ ਦੇ ਅਨੁਸਾਰ ਕੀਤਾ ਹੈ।
ਤਬ ਹੀ ਕੂਦ ਪਾਲਕੀ ਤਿਆਗੀ, ਮਿਲੇ ਪਰਸਪਰ ਅਤਿ ਅਨੁਰਾਗੀ।
ਚਲਦੀ ਪਾਲਕੀ ਦੇ ਵਿੱਚੋਂ ਬਾਬਾ ਆਨੰਦ ਜੀ ਨੇ ਪਾਲਕੀ ਦੇ ਵਿੱਚੋਂ ਛਾਲ ਮਾਰ ਦਿੱਤੀ ਜੀ, ਥੱਲੇ ਉਤਰੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਪਾਲਕੀ ਥੱਲੇ ਰੱਖਣੀ ਕੀਤੀ। ਬੜੇ ਪਿਆਰ ਦੇ ਨਾਲ ਬਾਬਾ ਆਨੰਦ ਜੀ ਨੂੰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮਿਲੇ ਹਨ।
ਜਗ ਕੇ ਨਰਨ ਬੰਚਨਾ ਕਰੋ, ਅਤ ਪ੍ਰਤਾਪ ਧਰ ਸਭ ਤੇ ਦੁਰ ਹੋ।
ਬਚਨ ਆਖਣੇ ਕੀਤੇ, ਕਹਿੰਦੇ ਵੀ ਸਾਨੂੰ ਤਾਂ ਸੰਸਾਰੀ ਜੀਵ ਠੱਗਦੇ ਹੋ, ਵੱਡਾ ਪ੍ਰਤਾਪ ਧਾਰਨ ਕੀਤਾ ਹੋਇਆ ਤੇ ਬੜੀ ਬੰਦਗੀ ਕੀਤੀ ਹੈ ਤੇ ਆਪ ਸਾਰਿਆਂ ਤੋਂ ਲੁਕ ਕੇ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਪਰ ਸਮਾਂ ਬਤੀਤ ਕਰ ਰਹੇ ਹੋ।
ਇਵੇਂ ਉਚਰਤ ਗ੍ਰਹਿ ਮੋਹ ਲੈ ਆਏ, ਰੁਚਿਰ ਪਰਯੰਕ ਬਿਛਾਵਨ ਛਾਏ।
ਬਚਨ ਬਿਲਾਸ ਕਰਦਿਆਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਬਾਬਾ ਆਨੰਦ ਜੀਆਂ ਨੂੰ ਘਰ ਲੈ ਕੇ ਆਉਣਾ ਕੀਤਾ, ਸੋਹਣੇ ਪਲੰਘ ਦੀ ਵਿਛਾਈ ਕੀਤੀ।
ਤੁਰਕ ਉਠਾਇਬ।
ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਜਦੋਂ ਦੇ ਤੁਹਾਡੇ ਤੋਂ ਵਿਛੜੇ ਆ ਨਾ, ਕਦੇ ਸੁੱਖ ਆਰਾਮ ਨਹੀਂ ਜੀ ਪ੍ਰਾਪਤ ਕੀਤਾ। ਤੁਰਕਾਂ ਦੇ ਨਾਲ ਨਿਤਾ ਪ੍ਰਤੀ ਕੋਈ ਨਾ ਕੋਈ ਝਗੜਾ ਖੜਾ ਰਹਿੰਦਾ, ਕੋਈ ਨਾ ਕੋਈ ਯੁੱਧ ਚੱਲਦਾ ਰਹਿੰਦਾ ਹੈ।
ਹਮ ਕੋ ਆਪ ਜਾਣਤੇ ਕੈਸੇ, ਕਰੁਣਾ ਕਰੋ ਬਤਾਵੋ ਜੈਸੇ।
ਵੀ ਸਾਨੂੰ ਆਪ ਕਿਸ ਤਰ੍ਹਾਂ ਜਾਣਦੇ ਹੋ, ਕਿਰਪਾ ਕਰਕੇ ਸਾਨੂੰ ਉਸ ਬਾਬਤ ਵੀ ਦੱਸਣਾ ਕਰੋ।
ਸੁਨਤ ਆਨੰਦ ਆਨੰਦ ਵਿਸਾਲੇ, ਪ੍ਰੇਮ ਮਗਨ ਵੈ ਕਹਿਤ ਉਤਾਲੇ।
ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਬਚਨ ਆਖੇ ਨਾ, ਕਹਿੰਦੇ ਬਾਬਾ ਆਨੰਦ ਜੀ ਦੱਸੋ ਸਾਨੂੰ ਕਿਵੇਂ ਜਾਣਦੇ ਹੋ, ਅਸੀਂ ਤਾਂ ਤੁਹਾਡੇ ਤੋਂ ਵਿਛੜੇ ਇਹਨਾਂ ਤੁਰਕਾਂ ਦੇ ਝਗੜਿਆਂ ਵਿੱਚ ਲੱਗੇ ਹੋਏ ਸਾਂ। ਲੰਮਾ ਸਮਾਂ ਇਹਨਾਂ ਹੀ ਕਾਰਜਾਂ ਦੇ ਵਿੱਚ ਅਸੀਂ ਬਤੀਤ ਕਰ ਦਿੱਤਾ, ਕਦੇ ਕਿਤੇ ਕੋਈ ਜੰਗ, ਕਿਤੇ ਕੋਈ ਝਗੜਾ, ਸਾਨੂੰ ਤਾਂ ਵਿਹਲ ਹੀ ਨਹੀਂ ਸੀ ਮਿਲ ਰਿਹਾ।
ਤੇ ਸਤਿਗੁਰੂ ਜੀਆਂ ਦੇ ਨਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀਆਂ ਦੇ ਬਚਨ ਸੁਣ ਕੇ ਬਾਬਾ ਆਨੰਦ ਜੀ ਵਿਸ਼ਾਲ ਆਨੰਦ ਦੇ ਨਾਲ ਭਰਪੂਰ ਹੋ ਗਏ। ਗੁਰੂ ਦੇ ਪ੍ਰੇਮ ਦੇ ਵਿੱਚ ਹਿਰਦਾ ਮਗਨ ਹੋ ਗਿਆ ਤੇ ਸਾਧ ਸੰਗਤ ਬੜੇ ਉਤਾਵਲੇ ਜਿਹੇ ਹੋ ਕੇ ਬਾਬਾ ਆਨੰਦ ਜੀਆਂ ਨੇ ਬਚਨ ਆਖਣੇ ਕੀਤੇ।
ਸ੍ਰੀ ਗੁਰੂ ਨਾਨਕ ਅੰਗਦ ਰੂਪ, ਤ੍ਰਿਤੀਏ ਸ੍ਰੀ ਗੁਰੂ ਅਮਰ ਅਨੂਪ।
ਕਹਿਣ ਲੱਗੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀਓ, ਸਭ ਤੋਂ ਪਹਿਲੇ ਸ੍ਰੀ ਗੁਰੂ ਨਾਨਕ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਦੇ ਸੁਆਮੀ, ਜਗਤ ਦੇ ਈਸ਼ਵਰ, ਜਿਨ੍ਹਾਂ ਨੇ ਇਸ ਧਰਾਤਲ ਦੇ ਉੱਪਰ ਕਿਰਪਾ ਵਰਤਾਉਣ ਦੇ ਲਈ ਆਉਣਾ ਕੀਤਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਤੋਂ ਬਾਅਦ ਗੁਰੂ ਜੋਤ ਧੰਨ ਗੁਰੂ ਅੰਗਦ ਸਾਹਿਬ ਪਰ ਮਾਇਆ ਦੇ ਅੰਦਰ ਰਹਿੰਦਿਆਂ ਹੋਇਆਂ ਮਾਇਆ ਤੋਂ ਨਿਰਲੇਪ, ਪਰ ਮਾਇਆ ਦੇ ਅੰਦਰ ਰਹਿੰਦਿਆਂ ਹੋਇਆਂ ਮਾਇਆ ਤੋਂ ਨਿਰਲੇਪ ਹੋ ਕੇ ਬੇਅੰਤ ਕਿਰਪਾ ਵਰਤਾ ਰਹੇ ਹੋ।
ਕਰੋ ਚਰਿੱਤਰ ਬਚਿੱਤਰ ਉਦਾਰੇ, ਨਰ ਹੇਰਤ ਭਰਮਤ ਹੈ ਸਾਰੇ।
ਸੱਚੇ ਪਾਤਸ਼ਾਹ, ਤੁਸੀਂ ਤਾਂ ਬਹੁਤ ਵੱਡੇ ਵੱਡੇ ਵਿਚਿੱਤਰ ਚਰਿੱਤਰ ਇਸ ਸੰਸਾਰ ਦੇ ਵਿੱਚ ਕਰਦੇ ਹੋ। ਸੰਸਾਰ ਦੇ ਮਨੁੱਖ ਜਦੋਂ ਤੁਹਾਡੇ ਉਹਨਾਂ ਵਿਚਿੱਤਰ ਕੌਤਕਾਂ ਨੂੰ ਵੇਖਦੇ ਨੇ, ਵੇਖ ਕੇ ਨਾ ਭਰਮਾਂ ਦੇ ਵਿੱਚ ਪੈ ਜਾਂਦੇ ਹਨ।
ਜਿਮ ਨਟ ਬਾਜੀ ਪਾਏ ਦਿਖਾਵੈ, ਅਚਰਜ ਕੋ ਦਿਖਾਏ ਭਰਮਾਵੈ।
ਜਿਵੇਂ ਨਾਟਕ ਕਰਨ ਵਾਲਾ ਜਾਂ ਬਾਜੀ ਪਾਉਣ ਵਾਲਾ ਬਾਜੀ ਪਾ ਕੇ ਦਿਖਾਉਂਦਾ ਹੈ, ਅਚਰਜਮਈ ਕੌਤਕ ਕਰਦਾ ਹੈ, ਤੇ ਜਿਹੜੇ ਵੇਖਣ ਵਾਲੇ ਹੁੰਦੇ ਨੇ ਨਾ, ਉਹ ਵੇਖ ਕੇ ਉਹਦੇ ਕੌਤਕਾਂ ਨੂੰ ਕੌਤਕਾਂ ਦੇ ਵਿੱਚ ਭਰਮ ਜਾਂਦੇ ਹਨ।
ਉਨ ਤੇ ਸੇਵਕ ਨਿਕਟ ਜਮੂਰਾ, ਸੋ ਨਹਿ ਭਰਮੈ ਜਾਣੈ ਕੂਰਾ।
ਸਤਿਗੁਰੂ ਜੀ ਜਿਹੜੇ ਤੁਹਾਡੇ ਸੇਵਕ ਨੇ, ਉਹ ਤੁਹਾਡੇ ਪਾਸ ਜਮੂਰਿਆਂ ਦੀ ਨਿਆਈ ਰਹਿੰਦੇ ਨੇ। ਸੋ ਨਹਿ ਭਰਮੈ ਜਾਣੈ ਪੂਰਾ। ਤੁਹਾਡੇ ਸੇਵਕ ਨਹੀਂ ਭਰਮਦੇ, ਕਿਉਂਕਿ ਉਹ ਤੁਹਾਡੇ ਕੌਤਕਾਂ ਨੂੰ ਜਾਣਦੇ ਨੇ। ਮੇਰਾ ਸਤਿਗੁਰੂ ਇਹ ਸੰਸਾਰ ਦੇ ਅੰਦਰ ਕਿਰਪਾ ਵਰਤਾ ਰਿਹਾ ਹੈ।
ਤਿਉ ਨਿਜ ਦਾਸਨ ਕਰੁਣਾ ਧਰੋ, ਸੋ ਜਾਣੈ ਜੈਸੀ ਬਿਧ ਕਰੋ।
ਸੱਚੇ ਪਾਤਸ਼ਾਹ, ਤੁਸੀਂ ਤਾਂ ਆਪਣੇ ਸੇਵਕਾਂ ਦੇ ਉੱਪਰ ਬੜੀ ਕਿਰਪਾ ਕਰਦੇ ਹੋ, ਬਖਸ਼ਿਸ਼ਾਂ ਦੇ ਨਾਲ ਨਿਵਾਜ ਦਿੰਦੇ ਹੋ, ਕਿਉਂਕਿ ਜਿਹੜੇ ਤੁਹਾਡੇ ਸੇਵਕ ਨੇ ਉਹ ਜਾਣਦੇ ਹਨ ਤੁਸੀਂ ਜਿਸ ਵਿਧਨਾ ਕਰਦੇ ਹੋ।
ਸਭ ਮੈਂ ਵਿਆਪਕ ਸਭ ਤੇ ਨਿਆਰੇ, ਸਾਖੀ ਨਿਆਰੇ, ਸਾਖੀ ਰੂਪ ਬਸੈ ਜਗ ਸਾਰੇ।
ਸਤਿਗੁਰੂ ਜੀ, ਜਗਤ ਦਾ ਜਿਹੜਾ ਵਿਸਥਾਰ ਹੈ, ਸੰਖੇਪ ਰੂਪ, ਉਹ ਸਾਰਾ ਕੁਝ ਤੁਸੀਂ ਆਪ ਹੀ ਹੋ। ਸਭ ਮਹਿ ਵਿਆਪਕ ਸਭ ਤੇ ਨਿਆਰੇ। ਜਦੋਂ ਵੇਖੀਦਾ ਤੁਸੀਂ ਸਾਰਿਆਂ ਦੇ ਅੰਦਰ ਵਿਆਪਕ ਨਜ਼ਰ ਆਉਂਦੇ ਹੋ, ਪਰ ਜਦੋਂ ਅੱਖਾਂ ਝਮੱਕ ਕੇ ਦੁਬਾਰੇ ਵੇਖਣਾ ਕਰੀਦਾ ਤੇ ਤੁਸੀਂ ਸਾਰਿਆਂ ਤੋਂ ਨਿਆਰੇ ਨਜ਼ਰ ਆਉਂਦੇ ਹੋ। ਸਾਰਿਆਂ ਦੇ ਵਿੱਚ ਵੀ ਤੁਸੀਂ ਦਿਸਦੇ ਹੋ ਤੇ ਸਾਰਿਆਂ ਤੋਂ ਨਿਆਰੇ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੁਸੀਂ ਦਿਸਦੇ ਹੋ। ਸਾਖੀ ਰੂਪ ਵਸੈ ਜਗ ਸਾਰੇ। ਸਤਿਗੁਰੂ ਜੀ ਤੁਸੀਂ ਤਾਂ ਸਾਖੀ ਰੂਪ, ਸਿੱਖਿਆ ਰੂਪ ਹੋ ਕੇ ਜਗਤ ਦੇ ਅੰਦਰ ਵਸ ਰਹੇ ਹੋ।
ਕਰਤਾ ਭਰਤਾ ਹਰਤਾ ਏਕ, ਬਿਧ ਪਰਪੰਚ ਕੇ ਜਲਦ ਵਿਵੇਕ।
ਸਾਰੇ ਜਗਤ ਦੇ ਕਰਤਾ ਤੁਸੀਂ ਹੋ। ਸਤਿਗੁਰੂ ਜੀ ਭਰਤਾ, ਜੀਵਾਂ ਨੂੰ ਪਦਾਰਥ ਦੇਣ ਵਾਲੇ ਤੁਸੀਂ ਹੋ। ਹਰਤਾ, ਜੀਵਾਂ ਦੀ ਜਿੰਦ ਲੈਣ ਵਾਲੇ ਤੁਸੀਂ ਹੋ। ਬਿਧ ਪਰਪੰਚ ਕੇ ਜਲਦ ਵਿਵੇਕ, ਸਤਿਗੁਰੂ ਵਿਧਾਤਾ ਦੇ ਜਿਹੜੇ ਪਰਪੰਚਾਂ ਦਾ ਗਿਆਨ ਦਾ ਸਾਗਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੁਸੀਂ ਆਪ ਹੋ।
ਤੁਮ ਬਿਨ ਅਪਰ ਨ ਦੂਸਰ ਮਾਨੈ, ਸਭ ਕੋ ਜਾਣੈ ਇਮ ਹਮ ਜਾਣੈ।
ਸਤਿਗੁਰੂ ਜੀ ਤੁਹਾਡੇ ਤੋਂ ਬਗੈਰ ਕਿਸੇ ਦੂਜੇ ਨੂੰ ਕਿਵੇਂ ਮੰਨਣਾ ਕਰੀਏ ਜਾਂ ਤੁਸੀਂ ਸਮਰੱਥ ਹੋ। ਸਭ ਕੋ ਜਾਣੈ ਇਮ ਹਮ ਜਾਣੈ, ਸਭ ਨੂੰ ਜਾਣਦੇ ਹੋ, ਇਸ ਤਰ੍ਹਾਂ ਅਸੀਂ ਤੁਹਾਨੂੰ ਜਾਣਦੇ ਹਾਂ। ਤੁਸੀਂ ਸਾਰਿਆਂ ਨੂੰ ਜਾਣਦੇ ਹੋ, ਇਸ ਕਰਕੇ ਅਸੀਂ ਤੁਹਾਨੂੰ ਜਾਣਦੇ ਹਾਂ। ਵੇਖੋ ਪਵਿੱਤਰ ਨੇ ਤੇ ਜਿਹੜੇ ਰਸਨਾ ਤੋਂ ਆਖਦੇ ਨੇ ਉਹ ਵੀ ਪਵਿੱਤਰ ਹੋ ਜਾਂਦੇ ਹਨ।
ਹਿਮ ਆਨੰਦ ਤੇ ਸੁਨ ਕਰ ਕਾਨੇ, ਸ੍ਰੀ ਗੁਰੂ ਹਰਗੋਬਿੰਦ ਮੁਸਕਾਨੇ।
ਜਦੋਂ ਬਾਬਾ ਆਨੰਦ ਜੀਆਂ ਨੇ ਨਾ ਕਿਰਪਾ ਭਰੇ ਬਚਨ ਆਖੇ, ਕਿਉਂਕਿ ਗੁਰੂ ਜੋਤ ਦਾ ਸਤਿਕਾਰ ਕਰਦੇ ਨੇ ਜੀ, ਪਤਾ ਹੈ ਵੀ ਇਹਨਾਂ ਦੇ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਜੋਤ ਵਰਤ ਰਹੀ ਹੈ। ਜਦੋਂ ਇਹ ਬਚਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਬਾਬਾ ਆਨੰਦ ਜੀਆਂ ਤੋਂ ਸੁਣੇ ਨਾ, ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨਾ ਮੰਦ ਮੰਦ ਮੁਸਕਰਾਉਣ ਲੱਗੇ।
ਤੁਮ ਆਨੰਦ ਹੋ ਲਹਿਓ ਆਨੰਦ, ਸੁਜਸ ਬਿਲੰਦ ਸੰਪੂਰਨ ਚੰਦ।
ਬਚਨ ਆਖੇ, ਕਹਿੰਦੇ ਬਾਬਾ ਆਨੰਦ ਜੀ ਵਾਕਈ ਤੁਸੀਂ ਆਨੰਦੀ ਹੋ, ਤੁਹਾਡੇ ਬਚਨ ਵੀ ਆਨੰਦ ਨੇ ਤੇ ਅੱਜ ਤੁਹਾਡੇ ਦਰਸ਼ਨ ਕਰਕੇ ਆਨੰਦ ਪ੍ਰਾਪਤ ਹੋ ਗਿਆ। ਸੁਜਸ ਬੁਲੰਦ ਸੰਪੂਰਨ ਚੰਦ, ਜਿਵੇਂ ਪੂਰਨਮਾਸੀ ਦੇ ਚੰਦਰਮਾ ਦਾ ਜਸ ਸ੍ਰੇਸ਼ਟ ਹੈ, ਬਹੁਤ ਉੱਚਾ ਹੈ, ਇਸੇ ਤਰ੍ਹਾਂ ਬਾਬਾ ਆਨੰਦ ਜੀ ਤੁਹਾਡਾ ਜਸ ਵੀ ਬਹੁਤ ਸ੍ਰੇਸ਼ਟ ਅਤੇ ਉੱਚਾ ਹੈ।
ਪੁਨ ਸਭ ਸੰਗਤ ਮਹਿ ਨਰ ਫੇਰਾ, ਸਭ ਅਕੋਰ ਆਨੋ ਇਸ ਬੇਰਾ।
ਉਹ ਸਮੇਂ ਨਾ ਸਾਰੀਆਂ ਸੰਗਤਾਂ ਦੇ ਵਿੱਚ ਇੱਕ ਸੇਵਕ ਨੂੰ ਬੁਲਾ ਕੇ ਫੇਰਿਆ ਗਿਆ। ਸਭ ਅਕੋਰ ਆਨੋ ਇਸ ਵੇਰਾ, ਤੇ ਬਚਨ ਆਖੇ ਗਏ ਵੀ ਇਸ ਸਮੇਂ ਆ ਕੇ ਗੁਰੂ ਚਰਨਾਂ ਦੇ ਵਿੱਚ ਭੇਟਾਵਾਂ ਅਰਪਿਤ ਕਰੋ।
ਸ੍ਰੀ ਆਨੰਦ ਕੀ ਪੂਜ ਚੜਾਵੋ, ਫਲ ਆਨੰਦ ਹੀ ਜਿਸ ਤੇ ਪਾਵੋ।
ਤੇ ਜਦੋਂ ਨਾ ਸਿੱਖ ਸੰਗਤਾਂ ਭੇਟਾਵਾਂ ਲੈ ਕੇ ਆਈਆਂ, ਮਹਾਰਾਜ ਨੇ ਬਚਨ ਆਖੇ, ਕਹਿਣ ਲੱਗੇ ਭਾਈ ਇਹ ਜਿਹੜੀ ਭੇਟਾ ਹੈ ਨਾ, ਇਹ ਬਾਬਾ ਆਨੰਦ ਜੀ ਨੂੰ ਅਰਪਿਤ ਕਰਨੀ ਹੈ, ਉਹਨਾਂ ਨੂੰ ਭੇਟਾ ਚੜਾਓ ਤੇ ਇਹਦਾ ਜਿਹੜਾ ਫਲ ਹੈ ਨਾ ਉਹ ਤੁਹਾਨੂੰ ਸ੍ਰੇਸ਼ਟ ਆਨੰਦ ਦੇ ਰੂਪ ਵਿੱਚ ਪ੍ਰਾਪਤ ਹੋ ਜਾਏ। ਆਪਣੀ ਰਸਨਾ ਤੋਂ ਬਚਨ ਆਖਣੇ ਕੀਤੇ।
ਯਹ ਪੂਜਾ ਸਭ ਤੁਮੈ ਸੁਹਾਤ, ਜੁਗ ਗੁਰ ਸਮਰੱਥ ਹੋ ਸਭ ਭਾਂਤ।
ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਇਹ ਜਿਹੜੀ ਪੂਜਾ ਹੈ ਇਹ ਤੁਹਾਨੂੰ ਸੋਭਦੀ ਹੈ। ਇਹ ਸਿੱਖ ਸੰਗਤਾਂ ਤੁਹਾਨੂੰ ਅਰਪਿਤ ਕਰਨ ਨਾ, ਇਹ ਤੁਹਾਡੇ ਹੀ ਚਰਨਾਂ ਦੇ ਵਿੱਚ ਜੇ ਸਿੱਖ ਸੰਗਤ ਅਰਪਿਤ ਕਰੇ ਫਿਰ ਸੋਭਦੀ ਹੈ, ਤੁਹਾਨੂੰ ਸੋਭਾ ਪ੍ਰਾਪਤ ਹੈ। ਤੁਸੀਂ ਸਭ ਪ੍ਰਕਾਰ ਦੇ ਨਾਲ ਜਗਤ ਦੇ ਸਮਰੱਥ ਸਤਿਗੁਰੂ ਹੋ।
ਰੂਪ ਦਰਿਦਰ ਹਮੈ ਦਿਖ ਪਰੈ, ਨਹਿ ਕਬਹੂ ਕਰ ਛੂਵਨ ਕਰੈ।
ਵੀ ਸਾਨੂੰ ਤਾਂ ਇਹ ਮਾਇਆ ਦਾ ਜਿਹੜਾ ਰੂਪ ਹੈ ਨਾ, ਉਹ ਦਲਿੱਦਰ ਦਾ ਰੂਪ ਨਜ਼ਰ ਆਉਂਦਾ ਹੈ। ਅਸੀਂ ਕਦੇ ਵੀ ਇਸ ਮਾਇਆ ਨੂੰ ਅੰਗੀਕਾਰ ਨਹੀਂ ਕਰਦੇ।
ਸੁਨ ਗੁਰ ਭਨਿਓ ਅਬੈ ਇਹੋ ਲੀਜੈ, ਨਿਜ ਕਰ ਤੇ ਕਿਸਹੂੰ ਬਖਸ਼ੀਜੈ।
ਸਤਿਗੁਰੂ ਜੀ ਨੇ ਨਾ ਬੜੇ ਪਿਆਰ ਦੇ ਨਾਲ ਬਚਨ ਆਖੇ, ਕਹਿੰਦੇ ਬਾਬਾ ਆਨੰਦ ਜੀ, ਸਿੱਖ ਸੰਗਤਾਂ ਨੇ ਨਾ ਪ੍ਰੇਮ ਨਾਲ ਭੇਟਾ ਕੀਤੀ ਹੈ, ਤੁਸੀਂ ਹੁਣ ਕਿਰਪਾ ਕਰੋ, ਇਸ ਮਾਇਆ ਨੂੰ ਹੁਣ ਅੰਗੀਕਾਰ ਕਰ ਲਓ, ਹੁਣ ਲੈ ਲਓ, ਤੇ ਲੈਣ ਤੋਂ ਬਾਅਦ ਆਪਣੇ ਹੱਥਾਂ ਦੇ ਨਾਲ ਕਿਸੇ ਹੋਰ ਨੂੰ ਬਖਸ਼ਿਸ਼ ਕਰ ਦੇਣੀ।
ਤਬ ਆਨੰਦ ਨਹਿ ਬਾਕ ਹਟਾਇਓ, ਮਾਨ ਸਿੰਘ ਕੋ ਨਿਕਟ ਬੁਲਾਇਓ।
ਉਸ ਸਮੇਂ ਨਾ ਜਦੋਂ ਸਤਿਗੁਰੂ ਜੀ ਨੇ ਬਚਨ ਆਖੇ ਤੇ ਬਾਬਾ ਆਨੰਦ ਜੀਆਂ ਨੇ ਆਪਣਾ ਬਚਨ ਹਟਾ ਲਿਆ ਵੀ ਅਸੀਂ ਮਾਇਆ ਅੰਗੀਕਾਰ ਨਹੀਂ ਕਰਦੇ। ਆਪਣੇ ਸੇਵਕ ਭਾਈ ਮਾਨ ਸਿੰਘ ਨੂੰ ਆਪਣੇ ਕੋਲ ਬੁਲਾਉਣਾ ਕੀਤਾ।
ਧਨ ਦੇ ਕਰ ਸਮਝਾਏ ਸੁਨਾਇਓ, ਹੇ ਸੁਤ ਬਿਤ ਲਿਹ ਭੋਗ ਪੁਗਾਇਓ।
ਮਹਾਰਾਜ ਨੇ ਬਚਨ ਆਖਣੇ ਕੀਤੇ ਤੇ ਬਾਬਾ ਆਨੰਦ ਜੀਆਂ ਨੇ ਮੰਨੇ।
ਪਰ ਮਹਿਦ ਆਨੰਦ।
ਕਈ ਦਿਨ ਦਾ ਸਮਾਂ ਬਤੀਤ ਕਰਨ ਤੋਂ ਬਾਅਦ ਬੜੇ ਪਿਆਰ ਦੇ ਨਾਲ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਾਬਾ ਆਨੰਦ ਜੀਆਂ ਨੂੰ ਵਿਦਾਇਗੀ ਦਿੱਤੀ। ਆਪਸ ਦੇ ਵਿੱਚ ਸਦੈਵ ਵੱਡਾ ਆਨੰਦ ਕਰ ਰਹੇ ਹਨ।
ਇਤੇ ਅਸਵਾਰੀ ਸਿਵ ਕਾ ਦੀਨ, ਪੁਨ ਭਾਈ ਗੜੀਆ ਸੰਗ ਕੀਨ।
ਮਹਾਰਾਜ ਜੀਆਂ ਨੇ ਸੇਵਕ ਨਾਲ ਭੇਜਣੇ ਕੀਤੇ, ਪਾਲਕੀ ਨਾਲ ਭੇਜੀ ਤੇ ਭਾਈ ਗੜੀਆ ਜੀ ਨੂੰ ਫਿਰ ਹੁਕਮ ਕੀਤਾ, ਭਾਈ ਗੜੀਆ ਜੀ ਜਿਵੇਂ ਸਤਿਕਾਰ ਦੇ ਨਾਲ ਬਾਬਾ ਆਨੰਦ ਜੀਆਂ ਨੂੰ ਲੈ ਕਰਕੇ ਆਏ ਹੋ, ਉਸੇ ਤਰ੍ਹਾਂ ਸਤਿਕਾਰ ਸਹਿਤ ਨਾਲ ਜਾ ਕੇ ਛੱਡ ਕੇ ਆਉਣਾ ਕਰੋ।
ਗੋਵਿੰਦ ਬਾਲ ਜਾਏ ਪਹੁੰਚਾਏ, ਸਭ ਸੋ ਮਿਲ ਗੁਰ ਸੁਜਸ ਅਲਾਏ।
ਤੇ ਭਾਈ ਗੜੀਆ ਜੀ ਨੇ ਸਤਿਗੁਰੂ ਜੀ ਦਾ ਹੁਕਮ ਮੰਨ ਕਰਕੇ ਬੜੇ ਸਤਿਕਾਰ ਦੇ ਨਾਲ ਬਾਬਾ ਆਨੰਦ ਜੀਆਂ ਨੂੰ ਗੋਇੰਦਵਾਲ ਸਾਹਿਬ ਦੀ ਧਰਤੀ ਤੱਕ ਪਹੁੰਚਾਉਣਾ ਕੀਤਾ। ਬਾਬਾ ਆਨੰਦ ਜੀ ਪਹੁੰਚੇ, ਪਰਿਵਾਰ ਦੇ ਜੀ ਮਿਲੇ ਤੇ ਉੱਥੇ ਬੜੇ ਪਿਆਰ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਸ੍ਰੇਸ਼ਟ ਜਸ ਬਾਬਾ ਆਨੰਦ ਜੀਆਂ ਨੇ ਰਸਨਾ ਤੋਂ ਪ੍ਰਗਟ ਕੀਤਾ।
ਅਬ ਲਗ ਧਰੀ ਪਾਲਕੀ ਸੋਈ, ਹੇਰ ਨਮੋ ਠਾਨੈ ਸਭ ਕੋਈ।
ਤੇ ਮਹਾਕਵੀ ਭਾਈ ਸੰਤੋਖ ਸਿੰਘ ਚੂੜਾਮਣੀ ਜੀ ਲਿਖਦੇ ਨੇ, ਕਹਿੰਦੇ ਉਹ ਪਾਲਕੀ ਹੁਣ ਤੱਕ ਉੱਥੇ ਧਰੀ ਹੋਈ ਹੈ, ਜਿਹੜੀ ਪਾਲਕੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਭਾਈ ਗੜੀਆ ਜੀ ਨੂੰ ਦੇ ਕਰਕੇ ਭੇਜਿਆ ਸੀ ਵੀ ਜਾਓ ਬਾਬਾ ਆਨੰਦ ਜੀਆਂ ਨੂੰ ਛੱਡ ਕੇ ਆਉਣਾ ਕਰੋ। ਕਹਿੰਦੇ ਜਿਹੜਾ ਕੋਈ ਭਾਵਨਾ ਨਾਲ ਜਾਂਦਾ ਹੈ, ਜਾ ਕਰਕੇ ਉਸ ਪਾਲਕੀ ਨੂੰ ਵੇਖ ਕੇ ਬੰਦਨਾ ਗੁਰੂ ਦੇ ਚਰਨਾਂ ਦੇ ਵਿੱਚੋਂ ਪ੍ਰਾਪਤ ਕਰਦੀਆਂ ਹਨ।
ਚੌਪਈ ਬਾਬ ਕੋਹ ਤੋ ਅਗਾਰੀ ਗਾਵੈ, ਸਦਾ ਕੀਰਤਨ ਕਰਤ ਸੁਨਾਵੈ।
ਹੁਣ ਸਾਧ ਸੰਗਤ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਹਜ਼ੂਰ ਜਿਹੜਾ ਰਬਾਬੀ ਭਾਈ ਬਾਬਕ ਹਰ ਵੇਲੇ ਸਤਿਗੁਰੂ ਜੀਆਂ ਦੇ ਅੱਗੇ ਪਾਵਨ ਗੁਰਬਾਣੀ ਦਾ ਕੀਰਤਨ ਗਾਇਨ ਕਰਦਾ ਹੈ।
ਭਾਂਤ ਭਾਂਤ ਕੇ ਰਾਗਨ ਸਾਸ ਸਾਥ, ਕਰੈ ਰਜਾਵਨ ਸਤਿਗੁਰ ਨਾਥ।
ਗੁਰਬਾਣੀ ਦਾ ਕੀਰਤਨ ਕਰਕੇ ਅਨੇਕਾਂ ਤਰੀਕਿਆਂ ਦੇ ਰਾਗ ਸਰਵਣ ਕਰਵਾਉਂਦਾ ਹੈ। ਸਤਿਗੁਰੂ ਜੀ ਨਾ ਬੜੀ ਪ੍ਰਸੰਨਤਾ ਦੇ ਨਾਲ ਉਹਦੇ ਮੁਖ ਤੋਂ ਰਾਗਾਂ ਦੇ ਵਿੱਚ ਗੁਰਬਾਣੀ ਦਾ ਕੀਰਤਨ ਸਰਵਣ ਕਰ ਪ੍ਰਸੰਨ ਹੁੰਦੇ ਹਨ।
ਅੰਤ ਸਮਾ ਪਹੁੰਚਿਓ ਤਬ ਆਈ, ਜਾਨ ਲਈ ਤਬ ਮਿਰਤ ਨਿਅਰਾਈ।
ਹੁਣ ਸਾਧ ਸੰਗਤ ਤੇ ਗੁਰੂ ਕਾ ਰਬਾਬੀ ਭਾਈ ਬਾਬਕ, ਇਹਦਾ ਵੀ ਅੰਤਲਾ ਸਮਾਂ ਨੇੜੇ ਆ ਗਿਆ। ਇਹਨੇ ਜਾਣ ਲਿਆ ਵੀ ਹੁਣ ਮੇਰੇ ਸੰਸਾਰ ਦੇ ਵਿੱਚ ਜਿਹੜਾ ਸਮਾਂ ਹੈ ਉਹ ਬਹੁਤ ਥੋੜ੍ਹਾ ਰਹਿ ਗਿਆ ਹੈ।
ਸ੍ਰੀ ਹਰਿ ਗੋਬਿੰਦ ਢਿਗ ਚਲ ਆਇਓ, ਪ੍ਰਾਨ ਅੰਤ ਬਿਰਤੰਤ ਸੁਨਾਇਓ।
ਗੁਰਦੇਵ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਪਹੁੰਚ ਗਿਆ ਜੀ ਰਬਾਬੀ ਭਾਈ ਬਾਬਕ।
ਆ ਕੇ ਪ੍ਰੇਮ ਨਾਲ ਗੁਰੂ ਚਰਨਾਂ ਦੇ ਵਿੱਚ ਨਮਸਕਾਰ ਕੀਤੀ ਤੇ ਸਤਿਗੁਰੂ ਜੀਆਂ ਨੂੰ ਬਚਨ ਆਖਣ ਲੱਗਾ, ਕਹਿੰਦਾ ਪਾਤਸ਼ਾਹ, ਪ੍ਰਾਣਾਂ ਦਾ ਅੰਤ ਹੁਣ ਬਹੁਤ ਨੇੜੇ ਹੈ।
ਕਰੋ ਖੁਸ਼ੀ ਸਤਿਗੁਰੂ ਵਿਸਾਲਾ, ਗਮਨੋ ਮੈਂ ਪਰਲੋਕ ਸੁਖਾਲਾ।
ਸਤਿਗੁਰੂ ਜੀ ਬੜੀ ਆਪ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕੀਤੀ ਹੈ। ਗੁਰਬਾਣੀ ਦਾ ਗਾਇਨ ਕਰਦਿਆਂ ਸਤਿਗੁਰੂ ਬੇਅੰਤ ਰਾਗ ਦਾ ਗਾਇਨ ਕਰਦੇ ਸਨ।
ਇਸ ਜਗ ਮੈਂ ਪਾਪਕ ਬੜ ਪਖਿਆਤ, ਪਾਇ ਉਸ ਜਸ ਵੱਡੋ ਅਵਿਦਾਤ।
ਇਸ ਜਗਤ ਦੇ ਅੰਦਰ ਭਾਈ ਮਰਦਾਨਾ ਜੀ ਬੜੇ ਪ੍ਰਸਿੱਧ ਹੋਏ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਨਾ ਭਾਈ ਮਰਦਾਨਾ ਜੀਆਂ ਨੇ ਜਗਤ ਦੇ ਅੰਦਰ ਉਜਵਲ ਜਿਹੜਾ ਹੈ ਉਹ ਜਸ, ਨਿਰਮਲ ਜਸ ਪ੍ਰਾਪਤ ਕੀਤਾ ਹੈ।
ਜਿਮ ਬਾਵਨ ਕੋ ਲੇ ਕਰ ਸੰਗ, ਹਾਥ ਲਸ਼ਟ ਕਾ ਵਦੀ ਉਤੰਗ।
ਸਤਿਗੁਰੂ ਜੀ ਜਿਵੇਂ 52 ਅਵਤਾਰ ਆਪਣੇ ਨਾਲ ਹੱਥ ਦੀ ਸੋਟੀ ਲੈ ਕਰਕੇ, ਉਹ ਸੋਟੀ ਜਿਹੜੀ ਬਹੁਤ ਜ਼ਿਆਦਾ ਵੱਧ ਗਈ ਸੀ।
ਤਿਮ ਰਾਵਰ ਕੀ ਸੰਗਤ ਪਾਏ, ਹਮ ਆਦਿਕ ਜਗ ਮਹਿ ਬਿਦਤਾਏ।
ਤੇ ਸੱਚੇ ਪਾਤਸ਼ਾਹ ਅਸੀਂ ਵੀ ਤੁਹਾਡੀ ਸੰਗਤ ਕਰਦੇ ਰਹੇ ਹਾਂ। ਭਾਵੇਂ ਜੀਵਨ ਦੇ ਅੰਦਰ ਕਈ ਔਗਣ ਵੀ ਕੀਤੇ ਹੋਣਗੇ, ਮਾੜੇ ਕਰਮ ਵੀ ਕੀਤੇ ਹੋਣਗੇ, ਪਰ ਕਿਰਪਾ ਕਰਿਓ ਸਾਡੇ ਔਗਣਾਂ ਨੂੰ ਚਿਤਾਰਿਓ ਨਾ, ਬਖਸ਼ਿਸ਼ਾਂ ਨਾਲ ਨਿਵਾਜ ਦਿਓ। ਮਹਾਰਾਜ ਆਪ ਜੀ ਦੀ ਸੰਗਤ ਜਗਤ ਦੇ ਵਿੱਚ ਅਸੀਂ ਵੀ ਪ੍ਰਸਿੱਧ ਹੋਏ ਹਾਂ।
ਭਲੇ ਭਾਗ ਤੇ ਭਏ ਭਲੇਰੇ, ਸਦਾ ਗੁਰੂ ਕੇ ਦਰਸ਼ਨ ਹੇਰੇ।
ਵੀ ਸਾਡੇ ਤਾਂ ਮਸਤਕ ਦੇ ਭਾਗ ਚੰਗੇਰੇ ਨੇ, ਕਿਉਂਕਿ ਸਦੈਵ ਹੀ ਨਿਤਾ ਪ੍ਰਤੀ ਰੋਜ਼ਾਨਾ ਸਾਨੂੰ ਗੁਰੂ ਮਹਾਰਾਜ ਤੁਹਾਡੇ ਪਵਿੱਤਰ ਦਰਸ਼ਨ ਹੋਏ ਹਨ।
ਸੁਨ ਸ੍ਰੀ ਹਰਿ ਗੋਬਿੰਦ ਬਖਾਨਾ, ਕਰਿਓ ਪਰਮੇਸ਼ਰ ਆਵਨ ਜਾਨਾ।
ਹੁਣ ਜਦੋਂ ਰਬਾਬੀ ਭਾਈ ਬਾਬਕ ਨੇ ਬੇਨਤੀ ਕੀਤੀ ਜੀ ਸਤਿਗੁਰੂ ਜੀਆਂ ਦੇ ਚਰਨਾਂ ਵਿੱਚ ਵੀ ਪਾਤਸ਼ਾਹ ਤੁਹਾਡੀ ਸੰਗਤ ਕਰਦੇ ਰਹੇ ਹਾਂ, ਸਤਿਗੁਰੂ ਤੁਹਾਡੀ ਕਿਰਪਾ ਨਿਤਾ ਪ੍ਰਤੀ ਤੁਹਾਡੇ ਦਰਸ਼ਨ ਸੰਸਾਰ ਵਿੱਚ ਆਉਣਾ ਤੇ ਜਾਣਾ ਧੰਨ ਹੈ।
ਸਤਿਗੁਰ ਕੀ ਸੇਵਾ ਮਹਿ ਲਾਗੇ, ਕੀਰਤ ਕਰੈ ਸੁਨੈ ਵੱਡ ਭਾਗੇ।
ਵੀ ਸਤਿਗੁਰੂ ਜੀਆਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ, ਕੀਰਤਨ ਕਰਦੇ ਰਹੇ ਹੋ, ਵੱਡੇ ਭਾਗਾਂ ਵਾਲੇ ਹੋ। ਗੁਰੂ ਦੀ ਹਜ਼ੂਰੀ ਦੇ ਵਿੱਚ ਕੀਰਤਨ ਦੀ ਦਾਤ ਪਰਮੇਸ਼ਰ ਨੇ ਤਰੁੱਠ ਕੇ ਤੁਹਾਡੀ ਝੋਲੀ ਵਿੱਚ ਪਾਈ ਹੈ। ਵੱਡਿਆਂ ਭਾਗਾਂ ਵਾਲੇ ਤੁਹਾਡੀ ਰਸਨਾ ਤੋਂ ਗੁਰਬਾਣੀ ਕੀਰਤਨ ਸਰਵਣ ਕਰਦੇ ਰਹੇ ਹਨ।
ਇਸ ਕੇ ਸਮ ਅਪਰ ਨ ਕਲ ਕਾਲ, ਹਰਤਾ ਪਾਤਕ ਬਿਘਨ ਵਿਸਾਲ।
ਕਲਯੁਗ ਦੇ ਸਮੇਂ ਦੇ ਅੰਦਰ ਇਹਦੇ ਬਰਾਬਰ ਹੋਰ ਕੁਛ ਵੀ ਨਹੀਂ ਹੈ।
ਭਾਈ ਬਾਬਕ ਜੀ, ਤੁਸੀਂ ਗੁਰੂ ਦੀ ਹਜ਼ੂਰ ਗੁਰਬਾਣੀ ਦਾ ਕੀਰਤਨ ਕੀਤਾ ਹੈ ਤੇ ਇਸ ਕੀਰਤੀ ਦੇ ਨਾਲ ਵੱਡੇ ਵੱਡੇ ਪਾਪ, ਵੱਡੇ ਵੱਡੇ ਵਿਘਨ, ਵੱਡੇ ਵੱਡੇ ਸੰਕਟ ਸਾਰੇ ਨਾਸ ਹੋ ਜਾਂਦੇ ਹਨ।
ਕਲ ਮਲ ਮਲ ਮਨ ਪਟ ਕੋ ਲਾਗੀ, ਵਿਸ਼ਯਨ ਕੀ ਕਾਰਖ ਸੋ ਪਾਗੀ।
ਵੀ ਜੀਵ ਦੇ ਜੀਵਨ ਦੇ ਅੰਦਰ ਮਨ ਦੀ ਜਿਹੜੀ ਮੈਲ ਹੈ ਨਾ, ਪਾਪਾਂ ਦੀ ਮੈਲ, ਉਹ ਮਨ ਨੂੰ ਲੱਗਦੀ ਹੈ। ਵਿਸ਼ਿਆਂ ਵਿਕਾਰਾਂ ਦੀ ਕਾਲਖ ਦੇ ਨਾਲ ਅੰਦਰ ਭਿੱਜ ਜਾਂਦਾ ਹੈ।
ਚਹਿ ਨਿਵਾਰਨ ਇਸ ਕੋ ਜੇਈ, ਸਤ ਸੰਗਤ ਮਹਿ ਮਿਲ ਕਰ ਤੇਈ।
ਤੇ ਜਿਹੜਾ ਕੋਈ ਪਾਪਾਂ ਦੀ ਮੈਲ ਨੂੰ ਨਿਵਾਰਨ ਕਰਨਾ ਚਾਹੁੰਦਾ, ਨਾਸ ਕਰਨਾ ਚਾਹੁੰਦਾ, ਫਿਰ ਉਹ ਸਤ ਸੰਗਤ ਦੇ ਵਿੱਚ ਜਾ ਕੇ ਮਿਲਦਾ ਹੈ, ਕਿਉਂਕਿ ਸਤ ਸੰਗਤ ਹੀ ਇਹੋ ਜਿਹਾ ਵਸੀਲਾ ਹੈ ਜਿੱਥੇ ਜੁੜਿਆ ਜਨਮ ਜਨਮ ਕੀ ਇਸ ਚੜ੍ਹ ਜਾਂਦਾ, ਕਿਉਂਕਿ ਉਹਨੇ ਨਹੀਂ। ਫਿਰ ਸਾਧ ਸੰਗਤ ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ, ਮੈਲਾ ਕਦੀ ਨਾ ਹੋਵਈ ਨਹਿ ਲਾਗੈ ਦਾਗਾ। ਉਹ ਰੰਗ ਜਿਹੜਾ ਕਦੀ ਉਤਰਦਾ ਨਹੀਂ, ਕਦੀ ਮੈਲਾ ਨਹੀਂ ਹੁੰਦਾ, ਸਦੈਵ ਹੀ ਨਵੀਨ ਰਹਿੰਦਾ, ਨਵਾਂ ਰਹਿੰਦਾ। ਤੇ ਉਸ ਰੰਗ ਦੀ ਕਿਰਪਾ ਦੇ ਨਾਲ ਜਿਹੜੀ ਇਨਸਾਨ ਦੀ ਬੁੱਧ ਹੈ ਨਾ, ਉਹ ਅਤਿ ਉੱਤਮ ਹੋ ਜਾਂਦੀ ਹੈ।
ਜਾਂ ਤੇ ਬਾਬਕ ਤੂੰ ਚਿਤ ਜਾਣੋ, ਅੰਤ ਸਮੇਂ ਲੋ ਨਾਮ ਬਖਾਨੋ।
ਸਤਿਗੁਰੂ ਜੀ ਕਹਿੰਦੇ, ਭਾਈ ਬਾਬਕ ਜੀ, ਤੁਸੀਂ ਵੀ ਹਿਰਦੇ ਦੇ ਅੰਦਰ ਜਾਣ ਲਓ, ਅੰਤਲਾ ਸਮਾਂ ਨੇੜੇ ਹੈ। ਇਹ ਅੰਤਲੇ ਸਮੇਂ ਵੀ ਇੱਕ ਵੀ ਸਵਾਸ ਵਿਅਰਥ ਨਾ ਜਾਣ ਦਿਓ। ਹੁਣ ਵੀ ਪਰਮਾਤਮਾ ਦੇ ਨਾਮ ਨੂੰ ਜਪਣਾ ਕਰੋ।
ਰਹਿਓ ਕਰਤ ਕੀਰਤਨ ਕੋ ਨੀਤ, ਸਕਲੇ ਤਨ ਨਾ ਲਲਚੀਤ।
ਮਹਾਰਾਜ ਕਹਿੰਦੇ, ਤੂੰ ਸਦੈਵ ਕੀਰਤਨ ਕਰਦਾ ਰਿਹਾ, ਤੂੰ ਪ੍ਰਭੂ ਦੀ ਕੀਰਤੀ ਆਪਣੀ ਰਸਨਾ ਤੋਂ ਗਾਉਣੀ ਕੀਤੀ ਹੈ, ਆਪਣੀ ਕਲਾ ਦੇ ਵਿੱਚ ਸੰਪੂਰਨ ਹੈ, ਪਰ ਫਿਰ ਵੀ ਤੂੰ ਕਦੇ ਮਨ ਵਿੱਚ ਆਪਣੀ ਕਲਾ ਨੂੰ ਲੈ ਕੇ ਧਨ ਦਾ ਲਾਲਚ ਨਹੀਂ ਕੀਤਾ।
ਪਿਤਾ ਤਹਿ ਆਛੀ ਗਤ ਪਾਈ, ਤਿਮਹੀ ਤੁਮ ਕੋ ਹੋਏ ਸੁਖਦਾਈ।
ਵੀ ਤੁਹਾਡੇ ਪਿਤਾ ਜੀਆਂ ਨੇ ਵੀ ਚੰਗੀ ਉੱਚ ਆਤਮਿਕ ਅਵਸਥਾ ਦੀ ਪ੍ਰਾਪਤੀ ਕੀਤੀ ਹੈ। ਇਸੇ ਤਰ੍ਹਾਂ ਭਾਈ ਬਾਬਕ, ਤੈਨੂੰ ਵੀ ਸੁਖਦਾਈ ਮੋਕਸ਼ ਦੀ ਪ੍ਰਾਪਤੀ ਹੋਵੇਗੀ।
ਹਿਮ ਸੁਨ ਕੈ ਗੁਰ ਪਦ ਅਰਬਿੰਦ, ਕਰੇ ਸਪਰਸ਼ਨ ਪੁੰਨ ਬਿਲੰਦ।
ਭਾਈ ਬਾਬਕ ਜੀ ਨੇ ਸਤਿਗੁਰੂ ਤੁਹਾਡੇ ਤੋਂ ਬਿਨਾਂ ਮੈਂ ਕਿਸੇ ਨੂੰ ਆਪਣਾ ਸਹਾਇਕ ਨਹੀਂ ਜਾਣਿਆ। ਕਿਉਂਕਿ ਜਿਹੜਾ ਹਿਰਦਾ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਜਾਏ ਨਾ ਜੀ, ਫਿਰ ਉਹ ਗੁਰੂ ਦੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ। ਜਿਹਨੂੰ ਆਪਣੇ ਜੀਵਨ ਦੇ ਵਿੱਚ ਗੁਰੂ ਜੀ ਦਾ ਪਾਵਨ ਸਹਾਰਾ ਪ੍ਰਾਪਤ ਹੋ ਜਾਏ, ਫਿਰ ਉਹ ਕਿਸੇ ਹੋਰ ਸਹਾਰੇ ਨੂੰ ਨਹੀਂ ਲੋੜਦਾ। ਫਿਰ ਉਹਦੀ ਟੇਕ ਕੇਵਲ ਗੁਰੂ ਤੇ ਹੈ। ਧਰ ਜੀਅੜੇ ਇੱਕ ਟੇਕ ਤੂੰ ਲਾਹੇ ਵਿਡਾਨੀ ਆਸ, ਨਾਨਕ ਨਾਮ ਧਿਆਈਏ ਕਾਰਜ ਆਵੈ ਰਾਸ। ਕਿਉਂਕਿ ਉਹਨੇ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਕੇ ਗੁਰੂ ਨੂੰ ਸਿਮਰਨਾ ਕੀਤਾ, ਫਿਰ ਆਪ ਬਖਸ਼ਿੰਦ ਸਤਿਗੁਰੂ ਕਿਰਪਾ ਵਰਤਾਉਂਦਾ ਜੀ ਆਪਣੇ ਸੇਵਕ ਨੂੰ। ਜਿੱਥੇ ਇਸ ਲੋਕ ਦੇ ਵਿੱਚ ਰੱਖਦਾ, ਉੱਥੇ ਪਰਲੋਕ ਦੇ ਵਿੱਚ ਵੀ ਆਪਣੇ ਸਿੱਖ ਦੀ, ਆਪਣੇ ਸੇਵਕ ਦੀ ਸਹਾਇਤਾ ਕਰਦਾ ਹੈ। ਇਹ ਸਤਿਗੁਰੂ ਜੀਆਂ ਦਾ ਬਿਰਦ ਹੈ, ਇਹ ਗੁਰੂ ਮਹਾਰਾਜ ਜੀ ਦੀ ਕਿਰਪਾਲਤਾ ਹੈ। ਜਿਹੜਾ ਕੋਈ ਸੰਗਤ ਵਿੱਚ ਜੁੜ ਜਾਏ, ਫਿਰ ਉਹ ਗੁਰੂ ਦੀ ਕਿਰਪਾ ਦੇ ਨਾਲ ਲੋਕ ਤੇ ਪਰਲੋਕ ਸੁਖਾਰਥਾ ਕਰਦਾ ਹੈ। ਭਾਈ ਬਾਬਕ ਜੀ ਗੁਰੂ ਚਰਨਾਂ ਦੇ ਵਿੱਚ ਜੁੜੇ ਨੇ, ਕਿਵੇਂ ਸਤਿਗੁਰੂ ਕਿਰਪਾ ਕਰਦੇ ਨੇ, ਉਹ ਗੁਰੂ ਕਾ ਜਸ ਕੱਲ੍ਹ ਦੇ ਦੀਵਾਨਾਂ ਅੰਦਰ ਵਿਚਾਰਨਾ ਕਰਾਂਗੇ। ਆਓ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਨਾ ਦੋਏ ਕਰ ਜੋੜ ਕਰੋ ਅਰਦਾਸ, ਬੇਨਤੀ ਕਰੀਏ, ਪਾਤਸ਼ਾਹ ਤਰੁੱਠ ਕੇ ਕਿਰਪਾਲਤਾ ਕਰੋ, ਸਾਨੂੰ ਵੀ ਇਸ ਲੋਕ ਦੇ ਅੰਦਰ ਜਿਵੇਂ ਰੱਖ ਰਹੇ ਹੋ, ਪਰਲੋਕ ਅੰਦਰ ਵੀ ਤੁਸੀਂ।